ਸਿਰਸਾ ਦਾ ਲੀਡਰ ਦਾ ਕਤਲ ਕਰਨ ਵਾਲੇ ਜਿਹੜੇ ਬਦਮਾਸ਼ਾਂ ਨੂੰ 24 ਘੰਟਿਆਂ ਦੇ ਅੰਦਰ-ਅੰਦਰ ਮਲੋਟ ਅਤੇ ਮੁਕਸਰ ਸਾਹਿਬ ਦੀ ਪੁਲਿਸ ਨੇ ਨਾ ਕੇਵਲ ਗ੍ਰਿਫਤਾਰ ਕੀਤਾ ਆ ਬਣ ਕੇ ਜਦੋਂ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਕੀਤੀ ਆ ਔਰ ਉਹਨਾਂ ਚੋਂ ਦੋਵਾਂ ਨੂੰ ਜ਼ਖਮੀ ਵੀ ਕੀਤਾ ਆ ਉਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਕਿ ਦੋ ਦਿਨ ਪਹਿਲਾਂ ਜਿਸ ਤਰੀਕੇ ਨਾਲ ਪਟਿਆਲਾ ਦੀ ਪੁਲਿਸ ਨੇ ਉਸ ਬੱਚੇ ਨੂੰ ਜਿਸ ਨੇ ਕੁਝ ਅਗਵਾ ਕਰਨਾਂ ਨੇ ਗ੍ਰਿਫਤਾਰ ਕੀਤਾ ਸੀ ਨਾ ਕੇਵਲ ਉਹਨਾਂ ਚੋਂ ਇੱਕ ਅਗਵਾ ਕਰਨ ਨੂੰ ਮਾਰ ਮੁਕਾਇਆ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਬਲਕਿ ਬੱਚੇ ਨੂੰ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਤੱਕ ਦੀ ਪਹੁੰਚਾਇਆ ਔਰ ਜਿਸ ਤਰੀਕੇ ਨਾਲ ਇਹ 24 ਘੰਟਿਆਂ ਦੇ ਵਿੱਚ ਕਾਰਵਾਈ ਹੋਈ ਹੈ ਇਹ ਬੜਾ ਇੱਕ ਸਪਸ਼ਟ ਸੰਦੇਸ਼ ਹੈ ਇਹ ਦੱਸਦਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਵੱਲੋਂ ਉਲਸ ਨੂੰ ਖੁੱਲੀ ਛੂਟ ਹੈਗੀ ਹੈ ਕਿਉਂ ਬਦਮਾਸ਼ ਜੋ ਲੈਂਡ ਆਰਡਰ ਨੂੰ ਆਪਣੇ ਹੱਥ ਵਿੱਚ ਲੈਂਦੇ ਐ ਜੋ ਕਾਰਵਾਈ ਕਰਨੀ ਬਣਦੀ ਹੈ ਤੁਰੰਤ ਉਹਨਾਂ ਦੇ ਉੱਤੇ ਉਹ ਕਾਰਵਾਈ ਕਰੋ ਇਹ ਇਸ ਚੀਜ਼ ਦਾ ਇੱਕ ਸਪਸ਼ਟ ਸੰਦੇਸ਼ ਹੈਗਾ ਕਿ ਹੁਣ ਪੰਜਾਬ ਦੇ ਵਿੱਚ ਲੈਂਡ ਆਰਡਰ ਕਿਸੇ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲੈਣ ਨਹੀਂ ਦਿੱਤਾ ਜਾਵੇਗਾ ਨਾ ਕਿਸੇ ਡਰਗ ਪੈਂਡਰ ਨੂੰ ਖੁੱਲੀ ਛੂਟ ਦਿੱਤੀ ਜਾਵੇਗੀ ਤੇ ਨਾ ਹੀ ਉਹ ਬਦਮਾਸ਼ਾਂ ਨੂੰ ਜੋpropto ਮੰਗਦੇ ਕਿਸੇ ਤਰ੍ਹਾਂ ਦੀ ਖੁੱਲੀ ਛੂਟ ਹੈਗੀ ਹੈ ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਮਾਨ ਸਾਹਿਬ ਦੀ ਸਰਕਾਰ ਦੀ ਪਹਿਲੀ ਜਿਹੜੀ ਹੈ ਉਹ ਪ੍ਰਾਇੋਰਟੀ ਹੈਗੀ ਹੈ ਔਰ ਇੱਕ ਬੜਾ ਸਪਸ਼ਟ ਸੰਦੇਸ਼ ਇਹਨਾਂ ਵਿਧਵਾਸ਼ਾ ਨੂੰ ਮਾਨ ਸਾਹਿਬ ਵੱਲੋਂ ਹੈਗਾ ਕਿ ਜਾਤੇ ਹੈ ਗੈਰ ਕਾਨੂੰਨੀ ਕਾਰਵਾਈਆਂ ਬੰਦ ਕਰ ਦਿਓ ਤੇ ਜਨਰ ਜਿਹੜਾ ਹੈਗਾ ਪੰਜਾਬ ਛੱਡ ਦਿਓ ਵਰਨਾ ਤੁਹਾਡਾ ਹਸ਼ਰ ਜਿਹੜਾ ਉਹ ਇਹੀ ਹੋਵੇਗਾ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਹਾਡੇ ਜਾਨ ਮਾਲ ਦੀ ਰੱਖਿਆ ਕਰਨੀ ਸਰਕਾਰ ਦੀ ਪਹਿਲੀ ਫਰਜ਼ ਹੈਗਾ ਪਹਿਲੀ ਪ੍ਰਾਇੋਰਟੀ ਹੈ ਤੁਸੀਂ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਸਾਥ ਦਿਓ ਜਿੱਥੇ ਕਿ ਤੁਹਾਨੂੰ ਕੋਈ ਗੈਰ ਕਾਨੂੰਨੀ ਕਾਰਵਾਈ ਹੁੰਦੀ ਲੱਗਦੀ ਹੈ ਉਸ ਦਾ ਜਿਹੜਾ ਹੈਗਾ ਸੂਚਨਾ ਪੁਲਸ ਨੂੰ ਤੇ ਮਾਨਸਾਬ ਦੀ ਸਰਕਾਰ ਨੂੰ ਜ਼ਰੂਰ ਦੇ